ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਖੀਰ ਪੂੜੇ। ਖੀਰ ਬਣਾਉਣ ਵਾਸਤੇ ਆਪਾਂ ਟੋਟਾ ਚੌਲ ਲਏ ਆ। ਚੌਲਾਂ ਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਏ। ਗੈਸ ਦੇ ਉੱਪਰ ਆਪਾਂ 1.5 ਲੀਟਰ ਦੁੱਧ ਪਾ ਕੇ ਪਤੀਲੇ 'ਚ ਰੱਖ ਦਿੱਤਾ ਵਾ। ਹੁਣ ਆਪਾਂ ਦੁੱਧ ਨੂੰ ਉਬਾਲਾ ਆਉਣ ਦਿੰਦੇ ਆ, ਬਾਅਦ ਵਿੱਚ ਚੌਲ ਪਾਵਾਂਗੇ ਇਹਦੇ 'ਚ। ਦੁੱਧ ਨੂੰ ਉਬਾਲਾ ਆ ਚੁੱਕਿਆ ਹੈ, ਇਹਦੇ ਵਿੱਚ ਆਪਾਂ ਹੁਣ ਚੌਲ ਪਾ ਦੇਵਾਂਗੇ। ਚੌਲ ਪਾ ਕੇ ਆਪਾਂ ਚੌਲਾਂ ਨੂੰ ਚੰਗੀ ਤਰ੍ਹਾਂ ਵਿੱਚ ਹਿਲਾ ਦੇਵਾਂਗੇ। ਗੈਸ ਆਪਾਂ ਸਲੋ ਰੱਖਾਂਗੇ, ਸਲੋ ਗੈਸ ਤੇ ਆਪਾਂ ਖੀਰ ਬਣਨ ਦੇਵਾਂਗੇ। ਤੇ ਨਾਲ ਹੀ ਆਪਾਂ ਥੋੜ੍ਹੇ ਜਿਹੇ ਪਾਣੀ 'ਚ ਲਾਚੀਆਂ ਭਿਉਂ ਕੇ ਰੱਖੀਆਂ ਸੀ, ਇਹ ਪਾ ਦੇਵਾਂਗੇ। ਖੀਰ ਦੇ ਵਿੱਚ ਲਾਚੀ ਦਾ ਫਲੇਵਰ ਬਹੁਤ ਵਧੀਆ ਆਉਂਦਾ ਹੈ, ਬਹੁਤ ਵਧੀਆ ਸਵਾਦ ਖੀਰ ਬਣਦੀ ਆ। 20-25 ਮਿੰਟ ਹੋ ਗਏ ਆ ਆਪਣੀ ਖੀਰ ਰਿੱਝਦਿਆਂ ਨੂੰ। ਹੁਣ ਆਪਾਂ ਇਹਦੇ ਵਿੱਚ ਅੱਧਾ ਕੱਪ ਚੀਨੀ ਦਾ ਪਾ ਦੇਵਾਂਗੇ। ਖੀਰ ਆਪਣੀ ਗਾੜ੍ਹੀ ਹੋਣੀ ਸ਼ੁਰੂ ਹੋ ਗਈ ਆ। ਜਿੰਨੀ ਦੇਰ ਆਪਣੀ ਖੀਰ ਬਣਦੀ ਹੈ, ਉਨੀ ਦੇਰ ਆਪਾਂ ਪੂੜਿਆਂ ਵਾਸਤੇ ਆਟਾ ਤਿਆਰ ਕਰ ਲੈਂਦੇ ਆ। ਪੂੜੇ ਬਣਾਉਣ ਵਾਸਤੇ ਆਪਾਂ ਇੱਕ ਕਟੋਰੀ ਕਣਕ ਦਾ ਆਟਾ ਲਿਆ ਏ ਤੇ ਇੱਕ ਕਟੋਰੀ ਆਪਾਂ ਗੁੜ ਦੀ ਲਈ ਸੀ। ਦੋ ਕਟੋਰੀਆਂ ਆਪਾਂ ਪਾਣੀ ਦੇ ਪਾ ਕੇ ਗੁੜ ਨੂੰ ਅੱਧਾ ਘੰਟਾ ਪਹਿਲਾਂ ਭਿਉਂ ਕੇ ਰੱਖ ਦਿੱਤਾ ਸੀ। ਹੁਣ ਆਪਾਂ ਗੁੜ ਨੂੰ ਚੰਗੀ ਤਰ੍ਹਾਂ ਖੋਰ ਲਿਆ ਏ। ਹੁਣ ਇਹਨੂੰ ਆਪਾਂ ਛਾਣ ਲਵਾਂਗੇ। ਛਾਣੇ ਹੋਏ ਗੁੜ ਵਾਲੇ ਪਾਣੀ 'ਚ ਆਪਾਂ ਕਣਕ ਦਾ ਆਟਾ ਥੋੜ੍ਹਾ ਥੋੜ੍ਹਾ ਕਰਕੇ ਮਿਲਾ ਦੇਵਾਂਗੇ। ਆਟੇ ਨੂੰ ਆਪਾਂ ਚੰਗੀ ਤਰ੍ਹਾਂ ਗੁੜ ਵਾਲੇ ਪਾਣੀ 'ਚ ਮਿਲਾਵਾਂਗੇ, ਕੋਈ ਗੰਢ ਨਾ ਰਹਿ ਜਾਵੇ। ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਆਟੇ ਨੂੰ ਆਪਾਂ ਇਸ ਤਰ੍ਹਾਂ ਗੁੜ ਵਾਲੇ ਪਾਣੀ 'ਚ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਆਟਾ ਆਪਾਂ ਨੂੰ ਇਸ ਤਰ੍ਹਾਂ ਹੀ ਚਾਹੀਦਾ ਹੈ, ਨਾ ਜ਼ਿਆਦਾ ਪਤਲਾ ਨਾ ਜ਼ਿਆਦਾ ਗਾੜ੍ਹਾ। ਹੁਣ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਸੌਂਫ ਪਾ ਲਵਾਂਗੇ, ਇਸ ਤਰ੍ਹਾਂ ਹੱਥ ਦੇ ਨਾਲ ਮਸਲ ਕੇ, ਤੇ ਥੋੜ੍ਹਾ ਜਿਹਾ ਆਪਾਂ ਸੌਂਫ ਦਾ ਪਾਊਡਰ ਪਾ ਲਵਾਂਗੇ।
ਤੁਸੀਂ ਚਾਹੋ ਤੇ ਇਹਦੇ ਵਿੱਚ ਥੋੜਾ ਜਿਹਾ ਇਲਾਚੀ ਦਾ ਪਾਊਡਰ ਵੀ ਪਾ ਸਕਦੇ ਜੇ। ਇਲਾਚੀਆਂ ਆਪਾਂ ਖੀਰ ਦੇ ਵਿੱਚ ਵੀ ਪਾਈਆਂ ਹੈ ਤੇ ਇਸ ਕਰਕੇ ਆਪਾਂ ਇਲਾਚੀ ਦਾ ਪਾਊਡਰ ਨਹੀਂ ਪਾਵਾਂਗੇ। ਹੁਣ 10 ਮਿੰਟ ਵਾਸਤੇ ਆਪਾਂ ਇਸ ਤਰ੍ਹਾਂ ਇਹਨੂੰ ਉੱਪਰੋਂ ਢੱਕ ਕੇ ਰੱਖ ਦਿੰਨੇ ਆ। ਖੀਰ ਆਪਣੀ ਬਣ ਗਈ ਆ। ਖੀਰ ਨੂੰ ਆਪਾਂ ਗੈਸ ਤੋਂ ਥੱਲੇ ਲਾਹ ਲੈਂਦੇ ਆ। ਇਹਦੇ ਵਿੱਚ ਆਪਾਂ ਥੋੜੀ ਜਿਹੀ ਸੌਗੀ ਪਾ ਦਿੱਤੀ ਆ। ਤੁਸੀਂ ਚਾਹੋ ਤਾਂ ਆਪਣੀ ਮਨਪਸੰਦ ਦਾ ਕੋਈ ਵੀ ਡਰਾਈ ਫਰੂਟ ਵਿੱਚ ਪਾ ਸਕਦੇ ਜੇ। ਖੀਰ ਠੰਡੀ ਹੋ ਕੇ ਵੀ ਕਾਫੀ ਗਾੜ੍ਹੀ ਹੋ ਜਾਂਦੀ ਹੈ, ਇਸ ਕਰਕੇ ਆਪਾਂ ਹੋਰ ਗਾੜ੍ਹੀ ਨਹੀਂ ਕਰਾਂਗੇ। ਖੀਰ ਨੂੰ ਆਪਾਂ ਥੱਲੇ ਲਾਹ ਲੈਂਦੇ ਆ। ਪੂੜੇ ਬਣਾਉਣ ਵਾਸਤੇ ਆਪਾਂ ਤਵਾ ਗੈਸ ਤੇ ਰੱਖ ਦਿੱਤਾ ਗਰਮ ਹੋਣ ਵਾਸਤੇ ਤੇ ਇਸ ਤਰ੍ਹਾਂ ਆਪਾਂ ਕੌਲੀ 'ਚ ਤੇਲ ਪਾ ਲਿਆ, ਥੋੜਾ ਥੋੜਾ ਤੇਲ ਲਾਈ ਜਾਵਾਂਗੇ। ਤੇ ਇਹ ਆਪਾਂ ਜਾਮਨੂ ਦੇ ਪੱਤੇ ਲਏ, ਇਹਨਾਂ ਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਤੁਸੀਂ ਚਾਹੋ ਤੇ ਪਿੱਪਲ ਦੇ ਪੱਤੇ ਵੀ ਲੈ ਸਕਦੇ ਜੇ, ਤੇ ਪਿੱਪਲ ਦੇ ਪੱਤੇ ਨਹੀਂ ਤੇ ਕੋਈ ਸਾਫ਼ ਸੁਥਰਾ ਗੱਤਾ ਲੈ ਸਕਦੇ ਜੇ। ਹੁਣ ਆਪਾਂ ਇਸ ਤਰ੍ਹਾਂ ਕੜਛੀ ਦੇ ਨਾਲ ਥੋੜਾ ਥੋੜਾ ਗੁੜ ਵਾਲਾ ਆਟਾ ਪਾਈ ਜਾਵਾਂਗੇ। ਪੂੜੇ ਆਪਾਂ ਪਤਲੇ ਪਤਲੇ ਬਣਾਵਾਂਗੇ, ਜ਼ਿਆਦਾ ਮੋਟਾ ਪੂੜਾ ਖਾਣ 'ਚ ਸਵਾਦ ਨਹੀਂ ਲੱਗਦਾ। ਪੂੜਾ ਆਪਣਾ ਇੱਕ ਸਾਈਡ ਤੋਂ ਪੱਕ ਗਿਆ ਹੈ, ਹੁਣ ਆਪਾਂ ਇਹਦੀ ਸਾਈਡ ਚੇਂਜ ਕਰ ਲੈਂਦੇ ਹਾਂ। ਪੂੜਾ ਆਪਣਾ ਬਣ ਗਿਆ ਹੈ, ਇਹਨੂੰ ਆਪਾਂ ਗੈਸ ਤੋਂ ਥੱਲੇ ਲਾਹ ਲੈਂਦੇ ਹਾਂ। ਕਿੱਡਾ ਸੋਹਣਾ ਪੂੜਾ ਬਣ ਕੇ ਤਿਆਰ ਹੋਇਆ ਹੈ। ਇਸ ਤਰੀਕੇ ਦੇ ਨਾਲ ਬਹੁਤ ਹੀ ਵਧੀਆ ਪੂੜੇ ਬਣਦੇ ਆ। ਇਸ ਤਰ੍ਹਾਂ ਹੀ ਆਪਾਂ ਬਾਕੀ ਦੇ ਪੂੜਿਆਂ ਨੂੰ ਵੀ ਬਣਾ ਕੇ ਤਿਆਰ ਕਰ ਲੈਂਦੇ ਆ। ਖੀਰ ਪੂੜੇ ਜੀ ਆਪਣੇ ਬਣ ਕੇ ਤਿਆਰ ਆ। ਜੇ ਮੇਰੀ ਵੀਡੀਓ ਪਸੰਦ ਆਏ ਤੇ ਲਾਈਕ ਕਰਿਓ, ਸ਼ੇਅਰ ਕਰਿਓ, ਬੈਲ ਦਾ ਬਟਨ ਦਬਾਉਣਾ ਨਾ ਭੁੱਲਣਾ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਤਿ ਸ਼੍ਰੀ ਅਕਾਲ ਜੀ।